ਉੱਤੇ ਤਾਂ ਆਪਣੇ ਰੰਗ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਾਸੋ ਕੀਤਾ ਗਿਆ?
ਅੱਜ ਬਠਿੰਡਾ ਪੁਲਿਸ ਵੱਲੋਂ ਥਾਣਾ ਕੋਤਵਾਲੀ, ਥਾਣਾ ਕਨਾਲ ਕਲੋਨੀ, ਥਰਮਲ ਅਤੇ ਥਾਣਾ ਕੈਂਟ ਦੀ ਫੋਰਸ ਦੇ ਨਾਲ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਮੇਨ ਚੈਕਿੰਗ ਦੇ ਵਿੱਚ ਅਸੀਂ ਜਿਹੜੇ ਪਾਰਕਿੰਗ ਸਪੇਸਸ ਹੈਗੇ ਆ, ਇਸ ਤੋਂ ਇਲਾਵਾ ਜਿਹੜੇ ਪਲੇਟਫਾਰਮਸ ਹੈਗੇ ਆ ਜਾਂ ਜਿਹੜੇ ਪੈਸੇਂਜਰਸ ਟਰੈਵਲ ਕਰ ਰਹੇ ਨੇ, ਮੇਨਲੀ ਪਰਪਸ ਹੈ ਚੈਕਿੰਗ ਕਰਨ ਦਾ ਕਿ ਕੋਈ ਸਸਪੀਸ਼ੀਅਸ ਬੰਦਾ ਜਿਹੜਾ ਹੈਗਾ ਉਹਦੀ ਸੰਬੰਧ ਦੇ ਵਿੱਚ ਚੈੱਕ ਕਰਨਾ ਜਾਂ ਕੋਈ ਲਵਾਰਸ ਵਸਤੂ ਜਿਹੜੀ ਹੈਗੀ ਹੈ ਉਸ ਦੇ ਰਿਗਾਰਡਿੰਗ ਚੈਕਿੰਗ ਕਰਨੀ। ਇਸ ਤੋਂ ਇਲਾਵਾ ਵੀ ਜਿਹੜਾ ਹੈਗੇ ਨੇ ਜਿਹੜੇ ਟਰੈਵਲਰਸ ਹੈਗੇ ਨੇ, ਉਹਨਾਂ ਦੀ ਵੀ ਅਸੀਂ ਆਇਡੈਂਟੀਫਿਕੇਸ਼ਨ ਵੀ ਚੈੱਕ ਕਰ ਰਹੇ ਹਾਂ ਕਿ ਕਈ ਵਾਰੀ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਬੰਦਾ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਹਨਾਂ ਸਾਰੇ ਚੀਜ਼ਾਂ ਨੂੰ ਲੈ ਕੇ ਅਸੀਂ ਚੈੱਕ ਕਰ ਰਹੇ ਹਾਂ।
ਕਈ ਵਾਰੀ ਲੋਕ ਜਿਹੜੇ ਬੈਗ ਜਾਂ ਉਹ ਟੈਚੀ ਰੱਖ ਜਾਂਦੇ ਆ ਤੇ ਮੁਸਾਫਰਾਂ ਨੂੰ ਚੈੱਕ ਵੀ ਕਰਨ ਲੱਗ ਜਾਂਦੇ ਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਦੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਲਵਾਰਸ ਚੀਜ਼ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਖੁਦ ਉਸ ਨੂੰ ਚੈੱਕ ਕਰਨ ਦੀ ਬਜਾਏ ਤੁਹਾਨੂੰ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਸੂਚਨਾ ਦੇਣੀ ਚਾਹੀਦੀ ਹੈ ਤੇ ਕਿਉਂਕਿ ਜਿਹੜਾ ਕੋਈ ਵੀ ਚੀਜ਼ ਹੈਗੀ ਹੈ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਜਿਹੜੀ ਹੈਗੀ ਜ਼ਰੂਰੀ ਹੁੰਦੀ ਹੈ।
ਮਕਸਦ ਕੀ ਹੈ ਇਹਦਾ ਜੀ?
ਇਹਨਾਂ ਚੀਜ਼ਾਂ ਦਾ ਮਕਸਦ ਹੈ ਕਿ ਜਿਹੜੇ ਕੋਈ ਸ਼ਰਾਰਤੀ ਬੰਦੇ ਹੈਗੇ ਨੇ, ਉਹਨਾਂ ਨੂੰ ਇੱਕ ਮੈਸੇਜ ਦੇਣਾ ਕਿ ਸਾਡੇ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੇ ਕੋਈ ਸ਼ਰਾਰਤੀ ਬੰਦਾ ਜੇ ਸਾਡੇ ਧਿਆਨ ਦੇ ਵਿੱਚ ਆਊਗਾ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਕਿੰਨੀ ਫੋਰਸ ਜਿਹੜੀ ਲਗਾਈ ਹੈ?
ਅਸੀਂ ਤਕਰੀਬਨ 100 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ, ਜਿਸ ਦੇ ਵਿੱਚ ਪੰਜ ਐਸਐਚਓ ਸਾਹਿਬਾਨ ਦੇ ਨਾਲ ਇੱਕ ਡੀਐਸਪੀ ਸਾਹਿਬਾਨ ਦੀ ਡਿਊਟੀ ਲਗਾਈ ਗਈ।
ਇੱਕ ਰੇਲਵੇ ਵੱਲੋਂ ਇੱਕ ਮਸ਼ੀਨ ਲਾਈ ਗਈ ਸੀ ਜੋ ਲਗੇਜ ਚੈੱਕ ਕਰਦੀ ਸੀ, ਉਹ ਲੰਮੇ ਸਮੇਂ ਤੋਂ ਖਰਾਬ ਹੈ ਜੀ, ਉਹਨਾਂ ਬਾਰੇ ਵੀ ਕੁਝ ਕਹਿਣਾ ਚਾਹੋਗੇ?
ਅਸੀਂ ਉਸ ਸੰਬੰਧ ਦੇ ਵਿੱਚ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ, ਉਹਨਾਂ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ। ਸੋ ਜਲਦੀ ਹੀ ਜਿਹੜਾ ਉਸ ਮਸ਼ੀਨ ਨੂੰ ਜਿਹੜਾ ਰਾਬਤਾ ਕਰਕੇ ਚਾਲੂ ਕਰਵਾਇਆ ਜਾਵੇਗਾ। ਉਹਦਾ ਕਰਨਾ।